ਮਿਲੀਆਂ ਦਲੇਰੀਆਂ ਨੇ।
ਚੱਲ ਬਾਈ। ਹੋਏ ਆਉਂਦੇ ਪਾਣੀਆਂ ਹਵਾਵਾਂ ਨੂੰ ਵੀ ਰੋਕ ਦੇਵਾਂਗੇ। ਹੋਏ ਆਉਂਦੇ ਪਾਣੀਆਂ ਹਵਾਵਾਂ ਨੂੰ ਵੀ ਰੋਕ ਦੇਵਾਂਗੇ। ਹੋ ਉੱਚੀ ਖੰਘਿਆ ਵੀ ਜਿਹੜਾ ਸਾਲਾ ਠੋਕ ਦੇਵਾਂਗੇ। ਹੋ ਤੇਰੇ ਵੱਲ ਚੱਲੀ ਗੋਲੀ ਨੂੰ ਵੀ ਗੋਲੀ ਮਾਰ ਦੂੰ। ਹੋ ਤੇਰੇ ਵੱਲ ਚੱਲੀ ਗੋਲੀ ਨੂੰ ਵੀ ਗੋਲੀ ਮਾਰ ਦੂੰ। ਜਾਨੋਂ ਮਾਰ ਦੂੰ ਮੈਂ ਜੰਮਿਆ ਜਵਾਕ ਕੱਲ੍ਹ ਦਾ।
ਸ਼ਾਬਾਸ਼।
ਹੋ ਜਦੋਂ ਤੱਕ ਬਾਰਡਰਾਂ ਤੇ ਖੜ੍ਹਾ ਖਾਲਸਾ, ਹੋ ਕਰੀਂ ਦਿੱਲੀਏ ਨਾ ਫਿਕਰ ਕਿਸੇ ਵੀ ਗੱਲ ਦਾ। ਹੋ ਜਦੋਂ ਤੱਕ ਬਾਰਡਰਾਂ ਤੇ ਖੜ੍ਹਾ ਖਾਲਸਾ, ਹੋ ਕਰੀਂ ਦਿੱਲੀਏ ਨਾ ਫਿਕਰ ਕਿਸੇ ਵੀ ਗੱਲ ਦਾ। ਹੋ ਸਾਨੂੰ ਵਿਰਸੇ 'ਚ ਮਿਲੀਆਂ ਦਲੇਰੀਆਂ ਨੇ, ਅਸੀਂ ਫੁਕਰਪੁਣੇ ਤੋਂ ਕੋਹਾਂ ਦੂਰ ਨੀ। ਅਣਖਾਂ ਦੇ ਪਿੱਛੇ ਅਸੀਂ ਮਰ ਜਾਣਾ ਸਿੱਖਿਆ, ਚੱਕ ਵੇਖੀਂ ਇਤਿਹਾਸ ਨੂੰ ਜ਼ਰੂਰ ਨੀ।
ਹਾਂ, ਸੱਚ ਹੀ ਆਖਿਆ ਬਾਈ, ਸ਼ਾਬਾਸ਼।
ਹੋ ਤਿੱਖੇ ਖੰਡਿਆਂ ਦੀ ਧਾਰ ਉੱਤੇ ਨੱਚਦੇ ਸ਼ੌਕੀਨ। ਹੋ ਤਿੱਖੇ ਖੰਡਿਆਂ ਦੀ ਧਾਰ ਉੱਤੇ ਨੱਚਦੇ ਸ਼ੌਕੀਨ, ਮੌਤ ਨਾਲ ਦਾ ਰਿਲੇਸ਼ਨ ਪੁਰਾਣਾ ਚੱਲਦਾ।
ਓ ਗੁੱਡ ਯਾਰ, ਖਿੱਚ ਕੇ।
ਜਦੋਂ ਤੱਕ ਬਾਰਡਰਾਂ ਤੇ ਖੜ੍ਹਾ ਖਾਲਸਾ, ਕਰੀਂ ਦਿੱਲੀਏ ਨਾ ਫਿਕਰ ਕਿਸੇ ਵੀ ਗੱਲ ਦਾ। ਅਸੀਂ ਝੱਲਦੇ ਨਾ ਘੂਰ ਵੱਟੀ ਅੱਖ ਦੀ ਕਿਸੇ ਦੀ, ਉਹ ਸਦਾ ਗਊ ਤੇ ਗਰੀਬ ਹੱਕ ਲੜਿਆ। ਅਸੀਂ ਕਰਦੇ ਨੀ ਪਹਿਲਾ ਵਾਰ ਕੀਤਾ ਫੇਰ ਜਿੰਨੇ।
ਹਾਂ, ਸਿਰਾ ਹੀ ਲਾਤਾ ਬਾਈ ਸਾਹਿਬ।
ਹੋ ਬੇਰ ਬੇਰੀਆਂ ਦੇ ਵਾਂਗਰਾਂ ਹੀ ਝੜਿਆ। ਹੋ ਗੀਤ ਪੈਸੇ ਲਈ ਨਾ ਗਾਉਂਦਾ ਤੇ ਨਾ ਲਿਖੇ ਸ਼ਾਹ ਨਿਮਾਣਾ। ਹੋ ਗੀਤ ਪੈਸੇ ਲਈ ਨਾ ਗਾਉਂਦਾ ਤੇ ਨਾ ਲਿਖੇ ਸ਼ਾਹ ਨਿਮਾਣਾ। ਹਿੰਡ ਬੇਬੇ ਤੋਂ ਬਗੈਰ ਨਾ ਕਿਸੇ ਦੀ ਝੱਲਦਾ। ਜਦੋਂ ਤੱਕ ਬਾਰਡਰਾਂ ਤੇ ਖੜ੍ਹਾ ਖਾਲਸਾ, ਹੋ ਤੈਨੂੰ ਦਿੱਲੀਏ ਨਾ ਫਿਕਰ ਕਿਸੇ ਵੀ ਗੱਲ ਦਾ। ਜਦੋਂ ਤੱਕ ਬਾਰਡਰਾਂ ਤੇ ਖੜ੍ਹਾ ਖਾਲਸਾ, ਕਰੀਂ ਦਿੱਲੀਏ ਨਾ ਫਿਕਰ ਕਿਸੇ ਵੀ ਗੱਲ ਦਾ।
100% ਸਹੀ ਗੱਲ ਆ।